ਇੱਕ ਨਹੀਂ, ਦੋ ਨਹੀਂ, ਤਿੰਨ ਬੱਚੇ ਪੈਦਾ ਕਰਨ ਤੇ ਮਿਲਣਗੇ ਤੁਹਾਨੂੰ 50,000 ਰੁਪਏ ਤੇ ਐਫਡੀ ਜਿਹੜੀ ਕਰਵਾਈ ਜਾਵੇਗੀ। ਹੁਣ ਇਹ ਵੱਡਾ ਫੈਸਲਾ ਰਾਜਸਥਾਨ ਦੇ ਮਹੇਸ਼ਵਰੀ ਭਾਈਚਾਰੇ ਦੇ ਵੱਲੋਂ ਲਿਆ ਗਿਆ ਹੈ। ਦਰਅਸਲ ਹੁਣ ਮਹੇਸ਼ਵਰੀ ਭਾਈਚਾਰੇ ਨੇ ਹੁਣ ਘਟਦੀ ਆਬਾਦੀ ਜੋ ਹੈ ਦੇਖਦੇ ਹੋਏ ਇਹ ਵੱਡਾ ਫੈਸਲਾ ਲੈ ਲਿਆ ਕਿ ਸਾਡੇ ਮਹੇਸ਼ਵਰੀ ਭਾਈਚਾਰੇ ਦੇ ਵਿੱਚ ਆਬਾਦੀ ਬਹੁਤ ਘੱਟ ਹੈ, ਜਿਸ ਕਰਕੇ ਇੱਕ ਨਹੀਂ, ਦੋ ਨਹੀਂ, ਹੁਣ ਤਿੰਨ ਬੱਚੇ ਪੈਦਾ ਕਰਨ ਤੇ ਤੁਹਾਡੀ ਐਫਡੀ ਯਾਨੀ ਕਿ 50,000 ਰੁਪਏ ਦੀ ਐਫਡੀ ਜਿਹੜੀ ਆ ਫਿਕਸ ਡਿਪੋਜ਼ਿਟ ਕਰਵਾਇਆ ਜਾਵੇਗਾ। ਇਸ ਦੇ ਹੀ ਚੱਲਦੇ ਮਹੇਸ਼ਵਰੀ ਭਾਈਚਾਰੇ ਦੇ ਵੱਲੋਂ ਵੱਡਾ ਕਦਮ ਚੱਕਿਆ। ਆਲ ਇੰਡੀਆ ਮਹੇਸ਼ਵਰੀ ਜਿਹੜਾ ਭਾਈਚਾਰਾ ਆ, ਉਹਨਾਂ ਦੇ ਵੱਲੋਂ ਇਹ ਕਦਮ ਚੱਕਦੇ ਹੋਏ ਹੁਣ ਵੱਡੇ ਫੈਸਲੇ ਲਿੱਤੇ ਗਏ ਨੇ। ਇਸ ਦੇ ਚੱਲਦੇ ਦੱਸ ਦਈਏ ਕਿ ਮਹੇਸ਼ਵਰੀ ਭਾਈਚਾਰੇ ਨੇ ਇੱਕ ਸਮਾਗਮ ਦੇ ਵਿੱਚ ਸੱਤ ਪਰਿਵਾਰਾਂ ਦੇ ਨਾਮ ਦੇ ਉੱਤੇ 50,000 ਰੁਪਏ ਦੀ ਐਫਡੀ ਕਰਵਾਈ ਗਈ ਹੈ। ਤਾਂ ਉਹਨਾਂ ਦੇ ਵੱਲੋਂ ਇਹ ਕਦਮ ਚੱਕਿਆ ਕਿ ਨਾਲ ਦੀ ਨਾਲ ਭਾਈਚਾਰਕ ਸਾਂਝ ਵੀ ਵਧਾਈ ਜਾਵੇ, ਭਾਈਚਾਰਕ ਏਕਤਾ ਇਸ ਦੇ ਨਾਲ ਵਧੇਗੀ ਤੇ ਇਸ ਦੇ ਵਿੱਚ ਉਹਨਾਂ ਦੇ ਮਾਹੇਸ਼ਵਰੀ ਭਾਈਚਾਰੇ ਦੇ ਵਿੱਚ ਬਹੁਤ ਘੱਟ ਆਬਾਦੀ ਸੀਗੀ, ਜਿਸ ਕਰਕੇ ਉਹਨਾਂ ਨੇ ਵੱਡਾ ਕਦਮ ਚੱਕਿਆ। ਤਾਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਰਾਜਸਥਾਨ ਦੇ ਮਾਹੇਸ਼ਵਰੀ ਭਾਈਚਾਰੇ ਨੇ ਇੱਕ ਅਜਿਹਾ ਫੈਸਲਾ ਲੈ ਲਿਆ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਆਲ ਇੰਡੀਆ ਇਹ ਜਿਹੜਾ ਮਾਹੇਸ਼ਵਰੀ ਭਾਈਚਾਰਾ ਆ, ਉਹਨਾਂ ਨੇ ਐਲਾਨ ਕਰਦੇ ਕਿਹਾ ਹੈ ਕਿ ਤੁਹਾਡੇ ਇੱਕ ਨਹੀਂ, ਦੋ ਨਹੀਂ, ਜੇਕਰ ਤੁਹਾਡੇ ਤਿੰਨ ਘਰ ਬੱਚੇ ਹੋਣਗੇ ਤਾਂ ਤੁਹਾਡੇ ਨਾਮ ਦੇ ਉੱਤੇ ਪੈਸੇ ਹੋਣਗੇ, ਯਾਨੀ ਕਿ 50,000 ਰੁਪਈਆ ਦਿੱਤਾ ਜਾਵੇਗਾ। ਇਹ ਪੈਸਿਆਂ ਦੇ ਨਾਲ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਬੱਚੇ ਪੈਦਾ ਕਰਨ ਲਈ। ਘਰ ਦੇ ਵਿੱਚ ਤਿੰਨ ਬੱਚੇ ਹੋਣਗੇ ਤਾਂ 50,000 ਰੁਪਈਆ ਮਿਲੇਗਾ। ਫਿਕਸ ਡਿਪੋਜ਼ਿਟ ਯਾਨੀ ਕਿ ਐਫਡੀ ਤੁਹਾਡੇ ਪਰਿਵਾਰ ਦੇ ਨਾਮ ਹੋਵੇਗੀ। ਇਹ ਫੈਸਲਾ ਜਿਹੜਾ ਵਾ ਆਬਾਦੀ ਨੂੰ ਵਧਾਉਣ ਦੇ ਲਈ, ਆਪਣੇ ਭਾਈਚਾਰੇ ਦੇ ਵਿੱਚ ਸਾਂਝ ਵਧਾਉਣ ਦੇ ਲਈ ਔਰ ਇਸ ਦੀ ਏਕਤਾ ਵਧਾਉਣ ਦੇ ਲਈ ਇਹ ਕਦਮ ਚੱਕਿਆ ਗਿਆ ਹੈ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੁਝ ਪਰਿਵਾਰਾਂ ਨੂੰ ਇਹ ਮਾਲੀ ਸਹਾਇਤਾ ਦਿੱਤੀ ਗਈ ਹੈ, ਜਿਸ ਦੇ ਨਾਲ ਬਹੁਤ ਵੱਡੇ ਪੱਧਰ ਦਾ ਫਾਇਦਾ ਜਿਹੜਾ ਉਹਨਾਂ ਨੂੰ ਮਿਲਿਆ, ਜਿਸ ਦੇ ਨਾਲ ਉਹਨਾਂ ਨੂੰ ਰਾਹਤ ਵੀ ਮਿਲੀ ਹੈ। ਤਾਂ ਹੁਣ ਜੇਕਰ ਤੁਹਾਡੇ ਘਰ ਤਿੰਨ ਬੱਚੇ ਹੈ, ਮਾਹੇਸ਼ਵਰੀ ਭਾਈਚਾਰੇ ਦੇ ਵਿੱਚ ਖਾਸ ਕਰਕੇ ਤਿੰਨ ਬੱਚੇ ਨੇ, ਤਾਂ ਉਹਨਾਂ ਨੂੰ ਪੈਸੇ ਜਿਹੜੇ ਆ ਇਹ ਭਾਈਚਾਰਾ ਜਿਹੜਾ ਦੇਵੇਗਾ। ਇਹ ਵੱਡਾ ਐਲਾਨ ਕਰ ਦਿੱਤਾ ਹੈ ਤੇ ਕੁਝ ਪਰਿਵਾਰਾਂ ਨੇ ਲਾਭ ਲੈ ਲਿਆ ਤੇ ਕੁਝ ਪਰਿਵਾਰਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਤਾਂ ਬਹੁਤ ਘੱਟ ਆਬਾਦੀ ਹੋਣ ਕਰਕੇ ਉਹਨਾਂ ਦੇ ਵੱਲੋਂ ਇਹ ਯੋਜਨਾ ਦਾ ਫੈਸਲਾ ਲਿੱਤਾ ਗਿਆ ਸੀਗਾ, ਤਿਆਰੀ ਕੀਤੀ ਗਈ ਤੇ ਉਸ ਤੋਂ ਬਾਅਦ ਐਲਾਨ ਵੀ ਕਰ ਦਿੱਤਾ ਗਿਆ। ਹੁਣ ਤੁਸੀਂ ਜੇਕਰ ਲਾਭ ਲੈਣਾ ਚਾਹੁੰਦੇ ਹੋ ਤੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਪੈਸੇ ਮਿਲਣ, ਤਾਂ ਤੁਹਾਡੇ ਤਿੰਨ ਬੱਚੇ ਹੋਣੇ ਜ਼ਰੂਰੀ ਨੇ। ਇਹ ਲੋਕਾਂ ਨੂੰ ਉਤਸ਼ਾਹਿਤ ਜਾਂ ਫਿਰ ਮਾਹੇਸ਼ਵਰੀ ਭਾਈਚਾਰੇ ਦੇ ਜਿਹੜੇ ਲੋਕ ਨੇ, ਜਿਹੜੇ ਇਸ ਭਾਈਚਾਰਕ ਦੇ ਵਿੱਚ ਨੇ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਕਿ ਤੁਹਾਡੇ ਤਿੰਨ ਬੱਚੇ ਹੋਣਗੇ, ਆਬਾਦੀ ਵਧੇਗੀ, ਇਸ ਭਾਈਚਾਰੇ ਦਾ ਨਾਮ ਵੀ ਵਧੇਗਾ, ਸਾਂਝ ਵਧੇਗੀ, ਏਕਤਾ ਵਧੇਗੀ, ਜਿਸ ਕਰਕੇ ਉਤਸ਼ਾਹਿਤ ਕਰਕੇ ਉਹਨਾਂ ਨੂੰ 50,000 ਰੁਪਈਆ ਦੇਣ ਦਾ ਐਲਾਨ ਕਰ ਦਿੱਤਾ ਹੈ। ਤਾਂ ਬੇਹੱਦ ਹੀ ਅਹਿਮ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ, ਇੱਕ ਵੱਖਰੇ ਢੰਗ ਦਾ ਉਪਰਾਲਾ ਜਿਹੜਾ ਵਾ ਇਸ ਭਾਈਚਾਰੇ ਦੇ ਵੱਲੋਂ ਕੀਤਾ ਗਿਆ ਹੈ। ਤਾਂ ਇਸ ਬਾਬਤ ਤੁਹਾਡੀ ਕੀ ਰਾਏ ਆ, ਕੀ ਵਿਚਾਰ ਹੈ, ਤੁਸੀਂ ਕੀ ਸੋਚਦੇ ਹੋ? ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਦੇਣਾ। ਤੇ ਰਾਜਸਥਾਨ ਦੇ ਮਾਹੇਸ਼ਵਰੀ ਭਾਈਚਾਰੇ ਨੇ ਇੱਕ ਬੇਹੱਦ ਵੱਡਾ ਉਪਰਾਲਾ ਕੀਤਾ ਹੈ।